ਲਾਸਟ ਸਟੈਂਡ, ਜੈ ਹਿੰਦ।
ਜੈ ਹਿੰਦ। ਬੱਚਿਓ, ਬੈਠੋ।
ਹੋਰ ਸਰ ਜੀ, ਕਿਵੇਂ ਹੋ ਫਿਰ?
ਵਧੀਆ ਵਧੀਆ। ਕੀ ਗੱਲ, ਅੱਜ ਬਹੁਤ ਘੱਟ ਆਇਆ ਜਵਾਕ, ਬਾਕੀ ਕਾਹਤੋਂ ਨਹੀਂ ਆਏ? ਕਿੱਥੇ ਨੇ ਉਹ?
ਅੱਗੇ ਕਿਹੜਾ ਬਾਹਲੇ ਆਉਂਦੇ ਆ ਜੀ, ਢਾਈ ਦਾ ਡਾਕਟਰ ਨੂੰ ਆਹੀ।
ਉਹ ਤਾਂ ਹੈਗੇ ਹੋ ਢਾਈ ਜਣੇ, ਬਾਕੀ ਕਿੱਥੇ ਨੇ? ਹਾਂ ਵੀ, ਮੈਂ ਤੁਹਾਨੂੰ ਸਾਰਿਆਂ ਨੂੰ ਕੰਮ ਦਿੱਤਾ ਸੀ ਕਰਕੇ ਲਿਆਉਣ ਨੂੰ, ਕਰਕੇ ਲਿਆਂਦਾ ਅਰਮਾਨ?
ਨਹੀਂ ਸਰ ਜੀ।
ਕਿਉਂ?
ਅੱਜ ਕਰਕੇ ਕੀ ਕਰਨਾ ਸੀ? ਅੱਜ ਕਿਹੜਾ ਆਪਾਂ ਸਕੂਲੋਂ ਬੈਗ ਲੈ ਕੇ ਆਉਣੇ ਸੀ? ਆਹ ਸੈਟਰਡੇ ਆ।
ਅੱਛਾ, ਅੱਜ ਸੈਚਰਡੇ ਸੀਗਾ?
ਹਾਂਜੀ।
ਮੈਂ ਤਾਂ ਹੋਰ ਯਾਰ, ਮੇਰੇ ਤਾਂ ਦਿਮਾਗ
ਪਤਾ ਨਹੀਂ, ਭੁੱਲ ਗਏ ਤੁਸੀਂ? ਬਦਾਮ ਬਦੂਮ ਖਾਇਆ ਕਰੋ, ਦਿਮਾਗ ਸੈੱਟ।
ਲੱਗਦਾ ਬਦਾਮ ਦਾ। ਬਹਿ ਜਾ, ਮੈਂ ਹੁਣੇ ਖਵਾ ਦੂੰ ਤੈਨੂੰ ਬਦਾਮ। ਤੇ ਨਾਲ ਦਾ ਕਾਹਤੋਂ ਨਹੀਂ ਆਇਆ ਬੱਬੂ ਅੱਜ?
ਉਹਨਾਂ ਦੇ ਗਵਾਂਢੀਆਂ ਦਾ ਸੀਗਾ ਵਿਆਹ ਹਨਾ ਜੀ, ਤੇ ਉਹ ਕਹਿੰਦਾ ਵੀ ਮੈਂ ਤਾਂ ਲੁੱਟੂੰਗਾ ਪੈਸੇ, ਆਪਦੀ ਦਿਹਾੜੀ ਪਾਉਂ ਵਧੀਆ ਤਰੀਕੇ ਨਾਲ, ਮੈਨੂੰ ਬੁਲਾਣ ਵੀ ਕਹਿੰਦਾ ਨਹੀਂ, ਮੈਂ ਤਾਂ ਪੈਸੇ ਲੁੱਟਣੇ ਆ।
ਬੁਲਾਉਣ ਗਿਆ ਸੀ?
ਹਾਂਜੀ।
ਕੋਈ ਨਾ, ਆਉਣ ਦੇ ਉਹਨੂੰ, ਉਹਨੂੰ ਮੈਂ ਦਿਖਾਉਂ ਵਿਆਹ ਉਹਨੂੰ।
ਹਾਂਜੀ।
ਠੀਕ ਆ।
ਕੱਲੂ ਭੰਬੂ ਤਾਰੇ ਦਿਖਾਉਣੇ ਆ ਜੀ ਉਹਨੂੰ।
ਮੈਂ ਕਹਿੰਦਾ ਬਸ ਯਾਦ ਰੱਖੋ।
ਹਾਂ।
ਠੀਕ ਆ ਭੋਲੇ।
ਹਾਂਜੀ।
ਤੈਨੂੰ ਮੈਂ ਇੱਕ ਲਾਈਨ ਦਿੰਦਾ ਪੰਜਾਬੀ 'ਚ, ਉਹਨੂੰ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕਰਨੀ ਆ, ਠੀਕ ਆ? ਪੂਜਾ ਛੇ ਵਜੇ ਭੋਲੇ ਦੇ ਘਰ ਆਈ।
ਪੂਜਾ ਜੀ ਭੋਲੇ ਕੇ ਛੇ ਵਜੇ, ਸਵੇਰੇ ਕੇ ਸ਼ਾਮ ਨੂੰ ਜੀ?
ਸ਼ਾਮ ਨੂੰ।
ਪੜ ਲਈ ਫਿਰ ਤਾਂ।